खूब सोशल मीडिया पर उसका प्रचार करें और खूब आनंद से 40 गांव में कथा हो। तो 16 जनवरी से कथा मुंबई में थी, वो कैंसिल हुई है। वे गणेश जी महाराज रिद्धि सिद्धि के गले में जयमाला।
बहुत ही पावन और पवित्र अवसर पर आज इस समय माननीय पंडित प्रदीप मिश्रा जी
ਜੋਤ ਨਾ ਇਹਨੂੰ ਨਿਚੋੜ ਕੇ ਲਾਈਓ, ਜਿਹੜੀ ਨਾਲ ਦੀ ਨਾਲ ਵੱਧ ਜੇ। ਪਤਾ ਕੀ, ਨਹੀਂ ਤਾਂ ਫਿਰ
हाजिर सभी
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਤੁਸੀਂ ਕਥਾ ਤੇ ਆਏ ਹੋ?
ਮੈਂ ਸਮਝਦਾ ਕਿ ਮੇਰੇ ਲਈ ਔਰ ਸਮੁੱਚੇ ਬਠਿੰਡਾ ਇਲਾਕਾ ਨਿਵਾਸੀਆਂ ਲਈ ਬਹੁਤ ਭਾਗਾਂ ਵਾਲੀ ਗੱਲ ਹੈ ਕਿ ਅੱਜ ਜੋ ਉਪਰਾਲਾ ਪ੍ਰਮਾਤਮਾ ਦੇ ਭਗਤ ਮੇਰੇ ਵੀਰ ਅਮਰਜੀਤ ਮਹਿਤਾ ਜੀ ਲੰਬੇ ਸਮੇਂ ਤੋਂ ਕਰ ਰਹੇ ਨੇ, ਅੱਜ ਪੰਡਿਤ ਪ੍ਰਦੀਪ ਮਿਸ਼ਰਾ ਜੀ 7 ਦਿਨਾਂ ਦੀ ਕਥਾ ਦੇ ਉੱਪਰ ਉਹਨਾਂ ਨੇ ਅੱਜ ਦਰਸ਼ਨ ਕਰਨ ਦਾ ਮੌਕਾ ਮਿਲਿਆ, ਕਥਾ ਸੁਣਨ ਦਾ ਮੌਕਾ ਮਿਲਿਆ। ਖੁਸ਼ਕਿਸਮਤ ਆ ਔਰ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਮੁੱਚੇ ਬਠਿੰਡਾ ਇਲਾਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਚੜ੍ਹਦੀ ਕਲਾਵਾਂ ਦੇ ਵਿੱਚ ਰੱਖਣ ਔਰ ਅਮਰਜੀਤ ਮਹਿਤਾ ਜੀ ਨੂੰ ਇਹੋ ਜਿਹੇ ਧਾਰਮਿਕ ਫੰਕਸ਼ਨ, ਸਮਾਜਿਕ ਫੰਕਸ਼ਨ ਕਰਾਉਣ ਦਾ ਬਲ ਹੈ ਜਿਹੜਾ ਉਹ ਬਖਸ਼ਦੇ ਰਹਿਣ।
ਬਠਿੰਡਾ ਵਿੱਚ ਐਡੀ ਵੱਡੀ ਗਿਣਤੀ ਵਿੱਚ ਭਗਤ ਆਏ ਆ।
ਬਹੁਤ ਬਹੁਤ ਮੁਬਾਰਕਾਂ ਜੀ ਅਮਰਜੀਤ ਮਹਿਤਾ ਜੀ ਨੂੰ, ਇਹਨਾਂ ਦੀ ਸਾਰੀ ਟੀਮ ਨੂੰ, ਸਾਰੇ ਪਰਿਵਾਰ ਨੂੰ ਕਿ ਜਿਨ੍ਹਾਂ ਨੇ ਲੋਕਾਂ ਨੂੰ ਪ੍ਰਮਾਤਮਾ ਦੇ ਨਾਲ ਜੋੜਨ ਦਾ ਕੰਮ ਹੈ ਜਿਹੜਾ ਉਹ ਕੀਤਾ ਹੈ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀਆਂ ਕਲਾਵਾਂ 'ਚ ਰੱਖਣ ਹਮੇਸ਼ਾ। ਦੇਖੋ ਜੀ, ਬਿਲਕੁਲ, ਜਦੋਂ ਇਹ ਕੰਮ ਆਪਦੇ ਕਰਿਆ ਨਹੀਂ ਹੁੰਦੇ ਹੈਗੇ, ਜਦੋਂ ਪ੍ਰਮਾਤਮਾ ਦਾ, ਜਦੋਂ ਉੱਪਰ ਵਾਲੇ ਦਾ ਹੁਕਮ ਹੋ ਜੇ, ਜਦੋਂ ਉਹਨਾਂ ਦਾ ਹੁਕਮ ਹੋ ਗਿਆ, ਉਦੋਂ ਹੀ ਹੋ ਜਾਏਗਾ ਜੀ ਇਹ।
ਜਿਵੇਂ ਪਹਿਲੀ ਵਾਰੀ ਇਹ ਪ੍ਰੋਗਰਾਮ ਹੋਇਆ ਜੀ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਸਮਝਦਾ ਕਿ ਪਹਿਲੀ ਵਾਰੀ ਜਿਵੇਂ ਪ੍ਰਦੀਪ ਮਿਸ਼ਰਾ ਜੀ ਆਏ ਨੇ ਪੰਜਾਬ ਦੇ ਵਿੱਚ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਅਮਰਜੀਤ ਮਹਿਤਾ ਜੀ ਦੇ ਇੱਕ ਹੋਕੇ ਦੇ ਉੱਪਰ ਇਕੱਠੇ ਹੋਣਾ, ਇਹ ਵੀ ਪ੍ਰਭੂ ਦੀ ਲੀਲਾ ਜੀ। ਬਹੁਤ ਮੁਬਾਰਕਾਂ ਸਾਰਿਆਂ ਨੂੰ।
ਭਗਤਾਂ ਵੱਲੋਂ ਵੀ ਕਿਹਾ ਜਾ ਰਿਹਾ, ਕਹਿੰਦੇ ਵੀ ਸੇਵਾ ਵੀ ਬਹੁਤ ਹੋਈ ਹੈ ਬਠਿੰਡਾ।
ਬਿਲਕੁਲ ਜੀ, ਬਿਲਕੁਲ। ਇਹ ਸਾਰੀ ਇਹਦਾ ਸਿਹਰਾ ਤੇ ਇਹਦਾ ਜਿਹੜੀ ਮੈਂ ਸਮਝਦਾ ਕਿ ਸੇਵਾ ਵੀ ਤੇ ਮੇਵਾ ਵੀ, ਕਿਉਂਕਿ ਜਦੋਂ ਇੰਨੀ ਵੱਡੀ ਸੰਗਤ ਦੇ ਵਿੱਚ ਕੋਈ ਵਿਅਕਤੀ ਅੱਗੇ ਲਾ ਕੇ ਲੋਕਾਂ ਨੂੰ ਪ੍ਰਮਾਤਮਾ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦਾ ਹੈ ਤੇ ਪ੍ਰਮਾਤਮਾ ਦੀ ਕਿਰਪਾ ਵੀ ਅਪਰੰਪਾਰ ਹੁੰਦੀ ਹੈ। ਸੋ ਮੇਰੇ ਇਸ ਵੱਡੇ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ।